ਜ਼ਿਲ੍ਹਾ ਮੋਹਾਲੀ ਦੇ ਪੁਲਿਸ ਸਟੇਸ਼ਨ ਮਟੌਰ ਦੇ SHO ਗੱਬਰ ਸਿੰਘ ਤੇ ਜਾਨਲੇਵਾ ਹਮਲਾ ਹੋਇਆ। ਉਹ ਡਿਊਟੀ ਤੇ ਜਾ ਰਹੇ ਸੀ, ਕਰਾਲੀ ਦੇ ਨੇੜੇ ਉਹਨਾਂ ਤੇ ਰਾਤ 2 ਵਜੇ ਦਾ ਟਾਈਮ ਦੱਸਿਆ ਜਾ ਰਿਹਾ ਕਿ ਅਣਪਛਾਤੇ ਲੋਕਾਂ ਵੱਲੋਂ ਗੋਲੀ ਚਲਾਈ ਜਾਂਦੀ ਹੈ। ਗੋਲੀ ਗੱਡੀ ਤੇ ਲੱਗਦੀ ਹੈ, ਲੇਕਿਨ ਸ਼ੁਕਰ ਹੈ ਕਿ SHO, ਉਹਨਾਂ ਦਾ ਗਨਮੈਨ ਬਚ ਗਿਆ। ਇਸ ਮਸਲੇ ਦੇ ਵਿੱਚ SHO ਗੱਬਰ ਸਿੰਘ ਹੁਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ। SHO ਸਾਹਿਬ, ਜਿਹੜਾ ਅੱਜ ਇੱਕ ਖਬਰ ਚੱਲ ਰਹੀ ਕਿ ਤੁਹਾਡੇ ਤੇ ਜਾਨਲੇਵਾ ਹਮਲਾ ਹੋਇਆ, ਇਹ ਕਿੱਥੇ ਹੋਇਆ ਤੇ ਤੁਸੀਂ ਡਿਊਟੀ ਤੇ ਕਿੱਥੇ ਜਾ ਰਹੇ ਸੀ ਜੀ?
ਮੈਂ ਜੀ ਆਪਣੇ SHO Mataur ਹਾਂ ਜੀ ਮੈਂ।
ਜੀ।
ਕੋਈ ਕਰਾਲੀ, ਖਰੜ ਤੋਂ ਕਰਾਲੀ ਨੂੰ ਜਾ ਰਿਹਾ ਸੀ।
ਜੀ।
ਹਾਂ, ਉੱਥੇ ਬਾਈਪਾਸ ਤੇ ਪੁਲ ਬਣਿਆ ਜੀ ਜਿਹੜਾ, ਉੱਥੇ ਹੋਇਆ ਜੀ।
ਜੀ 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 ਤੇ ਕੋਈ ਪੁਲਿਸ ਪਾਰਟੀ ਜਾ ਰਹੀ ਕਿ ਕਿਤੇ ਹੋਰ ਕੋਈ ਕੰਮ ਵਾਸਤੇ ਸੀ?
ਨਹੀਂ ਨਹੀਂ ਨਹੀਂ, ਕੋਈ ਪਾਰਟੀ ਨਹੀਂ, ਮੇਰੇ ਨਾਲ ਮੇਰਾ ਗਨਮੈਨ ਸੀਗਾ ਜੀ।
ਜੀ।
ਅਸੀਂ ਕੋਈ ਇਨਫੋਰਮੇਸ਼ਨ ਸੀ
ਜੀ ਜੀ ਤੇ ਕੋਈ ਗੱਡੀ ਜਿਹਨੇ ਗੋਲੀ ਵੀ ਕਹਿੰਦੇ ਪਤਾ ਲੱਗਾ ਗੱਡੀ ਤੇ ਲੱਗੀ ਹੈਗੀ ਆ, ਫਾਇਰ ਹੋਇਆ, ਕੋਈ ਨੋਟਿਸ ਕੀਤਾ ਫਰੰਟ ਤੋਂ ਆਈ ਜਾਂ ਪਿੱਛੋਂ ਆਈ ਜਾਂ ਸਾਈਡ ਤੇ ਕ੍ਰਾਸ ਕੀਤਾ ਕੁਝ ਜੀ?
ਲੋਕਲ ਸੀਗਾ ਸ਼ਾਇਦ। ਹਾਂਜੀ। ਨਾ ਭਾਜੀ, ਪਤਾ ਕੀ ਹੈ ਜੀ, ਰਾਤ ਸੀਗੀ ਜ਼ਿਆਦਾ।
ਜੀ।
ਰਾਤ ਕਰਕੇ ਪਤਾ ਨਹੀਂ।
ਪਤਾ ਨਹੀਂ ਲੱਗ ਸਕਿਆ ਜੀ।
ਹਾਂਜੀ ਹਾਂਜੀ।
ਅੱਛਾ, ਵੈਸੇ ਬੁਲਟ ਦਾ ਨਿਸ਼ਾਨ ਹੈ ਗੱਡੀ ਦਾ ਜੀ?
ਹਾਂਜੀ ਹਾਂਜੀ ਭਾਜੀ।
ਅੱਛਾ ਅੱਛਾ, ਤੇ ਹੁਣ ਤੇ
ਲੱਗੇ ਹੋਏ ਜੀ ਕੈਮਰੇ ਕੂਮਰੇ ਵੱਲੋਂ ਲੱਗੇ ਹੋਏ ਆ।
ਇਹ ਜਿਹੜਾ ਏਰੀਆ ਫਿਰ ਮੋਹਾਲੀ ਕੇ ਰੋਪੜ ਦੇ ਅੰਡਰ ਆ ਜਾਂਦਾ?
ਨਹੀਂ ਜੀ, ਉਹ ਕੁਝ ਕੁ ਏਰੀਆ ਨਾ ਨਕਸ਼ੇ ਦੇ ਅਨੁਸਾਰ ਉੱਦਾਂ ਦਾ ਕਰਾਲੀ ਦੇ ਵਿੱਚ ਹੈ, ਪਰ ਉਹ ਏਰੀਆ ਸਿੰਘ ਭਗਵੰਤਪੁਰੇ ਦਾ ਪੈਂਦਾ।
ਜੀ, ਮਤਲਬ ਉੱਥੇ ਸਿੰਘ ਭਗਵੰਤਪੁਰੇ ਫਿਰ ਕੇਸ ਰਜਿਸਟਰਡ ਹੋ ਗਿਆ ਜੀ?
ਜੀ ਭਾਜੀ ਜੀ।
ਅੱਛਾ ਅੱਛਾ, ਤੇ ਇਸ ਜਿਹੜੇ ਸੀਨੀਅਰ ਅਥਾਰਟੀ ਨੂੰ ਤੇ ਤੁਸੀਂ ਦੱਸ ਹੀ ਦਿੱਤਾ ਹੋਊਗਾ, ਕੋਈ ਹੁਣ ਟੀਮ ਵੀ ਬਣਾ ਰਹੀ, ਸਰਚ ਕਰ ਰਹੀ ਕੁਝ?
ਹਾਂਜੀ ਹਾਂਜੀ, ਲੱਗੇ ਹੋਏ ਆ ਜੀ ਸਾਡੇ ਅਫਸਰ ਪੂਰੇ ਮਤਲਬ ਕਿ।
ਕਿਉਂਕਿ ਤੁਸੀਂ ਪੰਜਾਬ ਪੁਲਿਸ ਦੇ ਉਹ ਬਹਾਦਰ ਅਫਸਰਾਂ ਦੇ ਵਿੱਚੋਂ, ਕਿ ਪਹਿਲਾਂ ਵੀ ਤੁਹਾਨੂੰ ਥ੍ਰੈਟ ਆਈ, ਫਿਰ ਤੁਹਾਨੂੰ ਗੱਡੀ ਉਹ ਪ੍ਰੋਵਾਈਡ ਕੀਤੀ ਗਈ ਹੈ, ਤੇ ਕਿਉਂਕਿ ਤੁਸੀਂ ਕੰਮ ਵੀ ਪੰਜਾਬ ਦੇ ਸਮਾਜ ਦੇ ਭਲੇ ਵਾਸਤੇ ਕਰ ਰਹੇ ਹੋ, ਤੇ ਤੁਹਾਨੂੰ ਲੱਗਦਾ ਕਿ ਕੌਣ ਲੋਕ ਹੋ ਸਕਦੇ?
ਜੀ ਜੀ।
ਕਿਉਂਕਿ ਪੁਲਿਸ ਦੇ ਵਿੱਚ ਬਹੁਤ ਸਾਰੇ ਦੋਸਤ ਵੀ, ਬਹੁਤ ਸਾਰੇ ਜੋ ਕੰਮ ਕਰਦੇ ਦੁਸ਼ਮਣ ਵੀ ਬਣ ਜਾਂਦੇ ਸਮਾਜ ਦੇ ਵਿੱਚ, ਜਿਹੜੇ ਗੈਰ ਸਮਾਜ ਅਨਸਰ ਹੁੰਦੇ ਜੀ।
ਬਸ ਸਰ, ਤੁਹਾਨੂੰ ਪਤਾ ਹੀ ਆ, ਪਰਸਨਲ ਰੰਜਿਸ਼ ਤਾਂ ਕੋਈ ਹੈ ਨਹੀਂ ਆਪਣੀ।
ਜੀ।
ਕੋਈ ਕੰਮ ਕਰਦੇ ਕਰਦੇ ਮਾੜੇ ਬੰਦਿਆਂ ਨਾਲ ਵਾਹ ਪੈਂਦਾ ਜੀ।
ਜੀ। ਜੀ।
ਹੁਣ ਕੀ ਪਤਾ ਕਿਹੜਾ ਕੀ ਦਿਲ ਚ ਰੱਖ ਕੇ ਬੈਠਾ ਹੋਣਾ।
ਜੀ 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 ਜੀ।
ਕਿਉਂਕਿ ਲੰਬਾ ਸਮਾਂ ਮੈਂ CIA ਰਿਹਾ, ਰੋਪੜ ਵੀ ਰਿਹਾ, ਫਤਿਹਗੜ੍ਹ ਵੀ ਰਿਹਾ ਜੀ।
ਜੀ।
ਫਤਿਹਗੜ੍ਹ ਸਾਹਿਬ ਰਿਹਾ, ਰੋਪੜ ਰਿਹਾ ਜੀ।
ਜੀ ਜੀ।
ਉਹਦੇ ਟਾਈਮ ਪੀਰੀਅਡ ਦੇ ਵਿੱਚ ਵੀ ਕਈ ਮਾੜੇ ਬੰਦੇ ਨਾਲ ਵਾਹ ਪਏ।
ਜੀ।
ਹੁਣ ਇਹ ਨਹੀਂ ਨਾ ਪਤਾ ਕਿਹੜਾ ਬੰਦਾ ਦਿਲ 'ਚ ਖੁੰਦਕ ਰੱਖ ਕੇ ਲੱਗਿਆ ਹੋਇਆ।
ਜੀ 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 ਜੀ।
ਆ ਜਾਊਗਾ ਜੀ, ਇਹ ਚੀਜ਼ਾਂ ਛੁਪੀਆਂ ਨਹੀਂ ਰਹਿੰਦੀਆਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਉੱਥੇ ਸੀਸੀਟੀਵੀ ਫੁਟੇਜ ਉੱਥੇ ਤੇ ਖੰਗਾਲੀ ਜਾਰੀ ਹੋਏਗੀ ਜੀ।
ਹਾਂਜੀ ਹਾਂਜੀ ਸਰ, ਹਾਂਜੀ, ਲੱਗੇ ਹੋਏ।
ਤੁਸੀਂ ਆਪ ਸੁਣਿਆ, ਜਿਹੜੇ ਮੋਹਾਲੀ ਦੇ ਵਿੱਚ ਬਤੌਰ SHO ਕੰਮ ਕਰ ਰਹੇ ਨੇ ਗੱਬਰ ਸਿੰਘ ਪੁਲਿਸ ਸਟੇਸ਼ਨ ਮਟੌਰ ਦੇ ਵਿੱਚ, ਉਹਨਾਂ ਨੇ ਦੱਸਿਆ ਕਿ ਉਹ ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ ਦੇ ਵਿੱਚ ਬਤੌਰ CIA inspector ਦੇ ਤੌਰ ਤੇ ਕੰਮ ਕਰ ਚੁੱਕੇ ਨੇ। ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਸਮਾਜ ਦੇ ਵਿੱਚ ਜਿਹੜੇ ਉਹਨਾਂ ਦੇ ਦੁਸ਼ਮਣ ਬਣ ਸਕਦੇ, ਕਿਉਂਕਿ ਅਸੀਂ ਤੇ ਡਿਊਟੀ ਪਰਫਾਰਮ ਕਰ ਰਹੇ ਹੁੰਦੇ ਨੇ। ਲੇਕਿਨ ਸਵਾਲ ਹੈ ਕਿ ਇੱਕ SHO ਤੇ ਜਾਨਲੇਵਾ ਹਮਲਾ ਹੋਣਾ ਹੈ, ਆਪਣੇ ਆਪ 'ਚ ਹੀ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੇ ਨੇ। ਗੱਬਰ ਸਿੰਘ ਜਿਹੜੇ ਇਸ ਟਾਈਮ SHO Mataur ਜ਼ਿਲ੍ਹਾ ਮੋਹਾਲੀ ਦੇ ਵਿੱਚ ਲੱਗੇ ਨੇ ਔਰ ਉਹਨਾਂ ਨੂੰ ਪਹਿਲਾਂ ਵੀ ਕੁਝ ਗੈਰ ਸਮਾਜਿਕ ਅਨਸਰਾਂ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਸੀ, ਜਿਹਦੇ ਚੱਲਦਿਆਂ ਪੰਜਾਬ ਪੁਲਿਸ, ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਬੁਲਟ ਪ੍ਰੂਫ ਗੱਡੀ ਦਿੱਤੀ ਗਈ ਹੈ। ਲੇਕਿਨ ਬੀਤੀ ਰਾਤ ਉਹਨਾਂ ਨੂੰ ਕੋਈ ਸੂਹ ਮਿਲੀ ਸੀ, ਉਹ ਗਏ ਸੀ ਕਿ ਲੇਕਿਨ ਰਾਸਤੇ ਦੇ ਵਿੱਚ ਉਹਨਾਂ ਤੇ ਜਾਨਲੇਵਾ ਹਮਲਾ ਹੋ ਜਾਂਦਾ ਹੈਗਾ। ਔਰ ਇਸ ਮਸਲੇ ਤੇ ਜਿਹੜੇ ਮੋਹਾਲੀ ਦੇ ਪੁਲਿਸ ਸਟੇਸ਼ਨ ਮਟੌਰ ਦੇ ਵਿੱਚ ਲੱਗੇ ਨੇ SHO ਗੱਬਰ ਸਿੰਘ, ਗੱਬਰ ਸਿੰਘ ਦੇ ਨਾਲ ਉਹਨਾਂ ਦੇ ਗਨਮੈਨ ਸੀ ਜਿਹੜੇ ਡਰਾਈਵਰ ਦੇ ਰੂਪ ਦੇ ਵਿੱਚ ਵੀ, ਔਰ ਇਹ ਉਦੋਂ ਜਾ ਰਹੇ ਸੀ ਰੋਪੜ ਜਦੋਂ ਉਹਨਾਂ ਨੂੰ ਕੋਈ ਸੂਹ ਮਿਲੀ ਸੀ। ਗੁਪਤ ਸੂਚਨਾ ਦੇ ਆਧਾਰ ਤੇ ਉਹ ਆਪਣੀ ਡਿਊਟੀ ਤੇ ਜਾ ਰਹੇ ਸੀ, ਲੇਕਿਨ ਰਾਸਤੇ ਤੇ ਦੱਸਿਆ ਜਾ ਰਿਹਾ ਕਿ ਕਰੀਬ 2 ਵਜੇ ਦਾ ਸਮਾਂ ਹੋਊਗਾ ਜਦੋਂ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ। ਉਸ ਮੌਕੇ ਕੋਈ ਹਨੇਰਾ ਸੀ, ਪਛਾਣ ਹੋਈ ਨਹੀਂ ਕਿ ਜਿਨ੍ਹਾਂ ਨੇ ਗੋਲੀ ਚਲਾਈ ਆ ਉਹਨਾਂ ਦੇ ਸਾਹਮਣੇ ਆ ਰਹੇ ਸੀ ਜਾਂ ਪਿੱਛਾ ਕਰ ਰਹੇ ਸੀ ਜਾਂ ਗੱਡੀ ਕ੍ਰਾਸ ਕੀਤੀ ਹੈ। ਲੇਕਿਨ ਇਲਾਕੇ ਦੇ ਵਿੱਚ, ਕਿਉਂਕਿ ਉਸ ਏਰੀਆ ਦੇ ਵਿੱਚ ਉਸ ਟਾਈਮ ਜਿਹੜੇ ਗੱਡੀਆਂ ਵਾ ਉਹ ਜਿਹੜੀਆਂ ਹੁਣ ਸੀਸੀਟੀਵੀ ਕੈਮਰੇ ਲੱਗੇ ਨੇ ਉਹ ਖੰਗਾਲੀਆਂ ਜਾ ਰਹੇ ਨੇ, ਕਿਉਂਕਿ ਕੁਰਾਲੀ ਟੋਲ ਟੈਕਸ ਪਾਰ ਕੀਤਾ ਹੋਊਗਾ, ਫਿਰ ਗੱਡੀ ਰੋਪੜ ਨੂੰ ਗਈ ਹੋਊਗੀ, ਜਾਂ ਜਿਹੜੇ ਵੀ ਇਲਾਕੇ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਨੇ ਲਾਜ਼ਮੀ ਤੌਰ ਤੇ ਉਹਨਾਂ ਦੀ ਹੁਣ ਜਿਹੜੀ ਰਿਕਾਰਡਿੰਗ ਦੇਖੀ ਜਾ ਰਹੀ ਹੈ। ਉਧਰ ਇਸ ਮਸਲੇ ਦੇ ਵਿੱਚ ਰੋਪੜ, ਕਿਉਂਕਿ ਕੁਝ ਏਰੀਆ ਮੋਹਾਲੀ ਦਾ ਪੈਂਦਾ, ਉਸ ਏਰੀਆ ਦੇ ਵਿੱਚ ਕੁਝ ਰੋਪੜ ਦਾ ਪੈਂਦਾ, ਲੇਕਿਨ ਫਿਲਹਾਲ ਜਿਹੜਾ ਮੁਕੱਦਮਾ ਵਾ ਉਹ ਰੋਪੜ ਪੁਲਿਸ ਵੱਲੋਂ ਕੀਤਾ ਗਿਆ। ਰੋਪੜ ਪੁਲਿਸ ਦਾ ਜਿਹੜਾ ਥਾਣਾ ਵਾ ਸਿੰਘ ਭਗਵੰਤਪੁਰਾ, ਉੱਥੇ ਜਿਹੜਾ ਕੇਸ ਰਜਿਸਟਰਡ ਕਰ ਦਿੱਤਾ ਗਿਆ ਅਣਪਛਾਤੇ ਲੋਕਾਂ ਦੇ ਖਿਲਾਫ ਇੱਕ ਪੁਲਿਸ ਅਧਿਕਾਰੀ ਤੇ ਜਾਨਲੇਵਾ ਹਮਲਾ ਕਰਨ ਦੇ ਮਸਲੇ ਦੇ ਵਿੱਚ। ਹੁਣ ਸਵਾਲ ਹੈ ਕਿ ਕਦ ਜਿਹੜੇ ਪੁਲਿਸ ਆ ਉਹ ਜਿਹੜੇ ਸੀਸੀਟੀਵੀ ਕੈਮਰੇ ਖੰਗਾਲੇਗੀ ਤੇ ਕਦੋਂ ਜਿਹੜੇ ਕਸੂਰਵਾਰ ਲੋਕ ਨੇ ਉਹ ਗ੍ਰਿਫਤਾਰ ਹੋਣਗੇ। ਹਾਲਾਂਕਿ ਜਿਹੜੇ ਖੁਦ SHO ਗੱਬਰ ਸਿੰਘ ਉਹ ਕਹਿ ਰਹੇ ਨੇ ਕਿ ਉਹ ਲੋਕ ਭੱਜ ਨਹੀਂ ਸਕਦੇ, ਬਚ ਨਹੀਂ ਸਕਦੇ, ਪੁਲਿਸ ਉਹਨਾਂ ਦੀ ਤਲਾਸ਼ ਵਿੱਚ ਜੁਟੀ ਹੋਈ ਹੈ। ਲੇਕਿਨ ਸਵਾਲ ਬਹੁਤ ਸਾਰੇ ਖੜੇ ਹੋ ਚੁੱਕੇ ਨੇ ਕਿ ਇੱਕ ਪੁਲਿਸ ਦੇ ਅਧਿਕਾਰੀ ਦੇ ਉੱਪਰ ਜੇ ਜਾਨਲੇਵਾ ਹਮਲਾ ਹੁੰਦਾ ਤੇ ਜਦੋਂ ਅਜਿਹੇ ਅਫਸਰਾਂ ਤੇ ਅਜਿਹੇ ਲੋਕਾਂ ਤੇ ਹਮਲੇ ਹੁੰਦੇ ਨੇ ਜਾਨਲੇਵਾ, ਤੇ ਜਿਹੜਾ ਆਮ ਸ਼ਹਿਰੀ ਆ, ਆਮ ਨਾਗਰਿਕ ਆ, ਉਹ ਵੀ ਚਿੰਤਾ ਦੇ ਵਿੱਚ ਡੁੱਬ ਜਾਂਦਾ ਹੈਗਾ, ਕਿਉਂਕਿ ਪੁਲਿਸ ਸਮਾਜ ਦੀ ਰਾਖੀ ਕਰਦੀ ਹੈਗੀ ਹੈ। ਅਗਰ ਸਮਾਜ ਦੇ ਰਖਵਾਲੇ ਤੇ ਹਮਲਾ ਹੋਏਗਾ ਤੇ ਲਾਜ਼ਮੀ ਤੌਰ ਤੇ ਸਮਾਜ ਤੇ ਵੀ ਤੇ ਸਰਕਾਰ ਤੇ ਵੀ ਅਸਰ ਪੈਂਦਾ ਹੈ।
ਇਸ ਮਸਲੇ ਦੇ ਵਿੱਚ ਹੁਣ ਮੋਹਾਲੀ ਦਾ SSP ਜਾਂ ਰੋਪੜ ਦਾ SSP ਤੋਂ ਲੈ ਕੇ ਸੂਬੇ ਦੇ DGP ਤੱਕ ਇਹ ਮਸਲਾ ਪੁੱਜ ਉੱਠਿਆ ਕਿ ਆਖਰ ਕੀ ਵਜ੍ਹਾ ਔਰ ਕੌਣ ਲੋਕ ਹੋ ਸਕਦੇ ਨੇ ਕਿ ਜਿਹੜੇ ਬੇਖੌਫ ਘੁੰਮ ਰਹੇ ਨੇ। ਆਮ ਲੋਕਾਂ ਤੇ ਵੀ ਕਾਫੀ ਅਸਰ ਪੈ ਚੁੱਕਾ, ਕਿਉਂਕਿ ਚਾਹੇ ਆਮ ਲੋਕ ਨੇ, ਚਾਹੇ ਖਾਸ ਲੋਕ ਨੇ, ਚਾਹੇ ਸਿੰਗਰ ਨੇ, ਚਾਹੇ ਕੋਈ ਵਪਾਰੀ ਨੇ, ਚਾਹੇ ਕੋਈ ਅਦਾਕਾਰ ਨੇ, ਬਹੁਤ ਸਾਰੇ ਲੋਕਾਂ ਨੂੰ ਫਿਰੌਤੀ ਕਾਲ ਵੀ ਆ ਰਹੀ ਹੈ, ਧਮਕੀਆਂ ਦੀ ਵੀ ਔਰ ਐਕਸਟੋਰਸ਼ਨ ਮਨੀ ਦੀ। ਉਹਨੂੰ ਲੈ ਕੇ ਲੋਕ ਪਹਿਲਾਂ ਹੀ ਚਿੰਤਾ ਦੇ ਵਿੱਚ ਹੈ। ਲੇਕਿਨ ਹੁਣ ਅਜਿਹੇ ਸਮਾਜ ਵਿਰੋਧੀ ਅਨਸਰਾਂ ਵੱਲੋਂ ਅਗਰ ਪੁਲਿਸ ਨੂੰ ਨਿਸ਼ਾਨਾ ਬਣਾਇਆ ਗਿਆ, ਪਹਿਲਾਂ ਜਿਵੇਂ ਆਮ ਲੋਕ, ਸਿੰਗਰ, ਵਪਾਰੀ, ਦੁਕਾਨਦਾਰ ਤੇ ਹਮਲੇ ਹੋਏ ਨੇ, ਚਾਹੇ ਨੂਰ ਮਹਿਲ ਦਾ ਵਪਾਰੀ ਹੋਵੇ, ਚਾਹੇ ਫਿਰ ਬਠਿੰਡਾ ਦਾ ਵਪਾਰੀ, ਜਿਨ੍ਹਾਂ ਨੂੰ ਦਿਨ ਦਿਨੇ ਹੀ ਉਹਨਾਂ ਦਾ ਕਤਲ ਕੀਤਾ ਗਿਆ ਸੀ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਹੁਣ ਇੱਕ ਪੁਲਿਸ ਦੇ SHO ਤੇ ਅਗਰ ਜਾਨਲੇਵਾ ਹਮਲਾ ਹੁੰਦਾ ਤੇ ਲਾਜ਼ਮੀ ਤੌਰ ਤੇ ਚਿੰਤਾ ਵਾਲੀ ਗੱਲ ਆ। ਹੋ ਸਕਦਾ ਕਿ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਨਾ ਹੋਵੇ ਕਿ ਜਿਸ ਗੱਡੀ ਦੇ ਵਿੱਚ SHO ਆਪਣੀ ਡਿਊਟੀ ਤੇ ਆਉਂਦੇ ਜਾਂਦੇ ਨੇ ਉਹ ਬੁਲਟ ਪ੍ਰੂਫ ਜੈਕਟ ਆ, ਇਸ ਕਰਕੇ ਉਹਨਾਂ ਦੀ ਜ਼ਿੰਦਗੀ ਬਚ ਗਈ ਆ। ਅਗਰ ਨਾਰਮਲ ਗੱਡੀ ਹੁੰਦੀ ਤੇ ਲਾਜ਼ਮੀ ਤੌਰ ਤੇ ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਜਾਂ ਕਿ ਉਹਨਾਂ ਦੀ ਕਿਸੇ ਦੇ ਗੋਲੀ ਵੀ ਲੱਗ ਸਕਦੀ ਸੀ। ਲੇਕਿਨ ਹੁਣ ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਕਿ ਆਖਿਰ ਕੌਣ ਲੋਕ ਹੋ ਸਕਦੇ ਨੇ ਜਿਨ੍ਹਾਂ ਨੇ ਜਾਨਲੇਵਾ ਹਮਲਾ ਕੀਤਾ ਗਿਆ, ਕਿ ਸਮਾਜ ਦੇ ਵਿੱਚ ਅਸਰ ਇਹੋ ਜਿਹੇ ਕੰਮਾਂ ਨੂੰ ਲੈ ਕੇ ਜਦੋਂ ਐਕਸ਼ਨ ਹੁੰਦੇ ਨੇ, ਕਾਰਵਾਈਆਂ ਹੁੰਦੀਆਂ ਨੇ ਸਮਾਜ ਵਿਰੋਧੀ ਅਨਸਰਾਂ ਵੱਲੋਂ, ਉਦੋਂ ਜ਼ਿਆਦਾ ਸਮਾਜ ਦੇ ਵਿੱਚ ਭੈ ਭੀਤ ਦਾ ਮਾਹੌਲ ਜਿਹੜਾ ਵਾ ਉਹ ਜ਼ਿਆਦਾ ਫੈਲ ਜਾਂਦਾ। ਹਾਲਾਂਕਿ ਸੂਬੇ ਦੇ ਵਿੱਚ ਚੋਣ ਕਮਿਸ਼ਨ ਆ, ਥਾਂ ਥਾਂ ਤੇ ਨਾਕੇ ਵੀ ਲੱਗੇ ਹੋਏ ਨੇ ਪੰਜਾਬ ਪੁਲਿਸ ਦੇ ਤੇ ਨਾਲ ਪੈਰਾਮਿਲਟਰੀ ਫੋਰਸ ਦੇ ਵੀ, ਜੇ ਕਿਉਂਕਿ ਪੰਜਾਬ 'ਚ ਚੋਣ ਕਮਿਸ਼ਨ ਦੇ ਚੱਲਦਿਆਂ ਪਹੁੰਚੇ ਹੋਏ ਨੇ। ਹਰ ਸ਼ਹਿਰ ਦੇ ਵਿੱਚ ਐਂਟਰੀ ਪੁਆਇੰਟ ਤੇ ਨਾਕੇ ਲੱਗੇ ਹੋਏ ਨੇ, ਪਿੰਡਾਂ ਥਾਵਾਂ ਤੇ ਨਾਕੇ ਲੱਗੇ ਹੋਏ ਨੇ। ਇਸ ਦੇ ਬਾਵਜੂਦ ਅਗਰ ਜਿਹੜੇ ਗੈਰ ਸਮਾਜਿਕ ਅਨਸਰ ਨੇ ਪੁਲਿਸ ਪਾਰਟੀ ਤੇ ਹਮਲਾ ਕਰਦੇ ਨੇ ਤੇ ਇਹ ਸਭ ਤੋਂ ਵੱਡਾ ਸਵਾਲ ਖੜੇ ਹੁੰਦੇ ਨੇ। ਪਿੱਛੇ ਜੇ ਜਿਹੜਾ ਮਸਲਾ ਇਹ ਵੀ ਉੱਠਿਆ ਸੀ ਕਿ ਹਰਿਆਣੇ ਦੇ ਵਿੱਚ ਇੱਕ IAS officer ਤੇ ਵੀ ਜਾਨਲੇਵਾ ਹਮਲਾ ਕੀਤਾ ਗਿਆ ਸੀ। ਉਹ ਜਿਹੜੇ ਲੋਕ ਸੀ ਉਹ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਾ ਇੱਕ ਮਾਫੀਆ ਸੀ। ਹੁਣ ਪੰਜਾਬ ਦੇ ਵਿੱਚ ਖਬਰ ਆਈ ਕਿ ਇੱਕ SHO ਵਾਲ-ਵਾਲ ਬਚੇ ਗਏ ਨੇ, ਉਹਨਾਂ ਦੀ ਗੱਡੀ ਤੇ ਵੀ ਗੋਲੀ ਦੇ ਨਿਸ਼ਾਨ ਨੇ। ਹੁਣ ਸਾਰੀ ਤਹਿਕੀਕਾਤ ਕੀਤੀ ਜਾ ਰਹੀ ਹੈ ਕਿ ਜਿਹੜੀ ਗੋਲੀ ਲੱਗੀ ਆ ਕਾਰ ਦੇ ਉੱਪਰ, ਉਹ ਗੋਲੀ ਕੀ ਆ, ਪਿਸਟਲ ਦੀ, ਰਿਵਾਲਵਰ ਦੀ ਹੈ ਜਾਂ ਕੋਈ ਬੰਦੂਕ ਦੀ ਹੈ। ਇਹ ਸਾਰੇ ਹੁਣ ਜਾਂਚ ਦੇ ਵਿਸ਼ੇ ਨੇ ਕਿ ਹੁਣ ਇਲਾਕੇ ਦੇ ਜਿੰਨੇ ਵੀ CCTV ਕੈਮਰੇ ਲੱਗੇ ਨੇ, ਚਾਹੇ ਉਹ ਦੁਕਾਨਾਂ ਤੇ, ਚਾਹੇ ਘਰਾਂ ਦੇ ਬਾਹਰ ਆ, ਚਾਹੇ ਐਂਟਰੀ ਪੁਆਇੰਟ ਤੇ ਜਾਂ ਫਿਰ ਕੁਰਾਲੀ ਵਾਲੇ ਜਿੰਨੇ ਵੀ ਟੋਲ ਪਲਾਜ਼ਾ ਨੇ, ਉਹ ਚੈੱਕ ਕੀਤੇ ਜਾ ਰਹੇ ਨੇ, ਕਿਉਂਕਿ ਟਾਈਮ 2 ਵਜੇ ਦਾ ਸੀ ਤੇ ਜਿਹੜੀਆਂ ਗੱਡੀਆਂ ਜਲੰਧਰ ਨੂੰ, ਲੁਧਿਆਣੇ ਨੂੰ ਜਾ ਰਹੀਆਂ ਹੋਣਗੀਆਂ ਜਾਂ ਜਿਹੜੀਆਂ ਮੋਹਾਲੀ ਨੂੰ ਜਾਂ ਚੰਡੀਗੜ੍ਹ ਨੂੰ ਆ ਰਹੀਆਂ ਹੋਣਗੀਆਂ, ਉਹਨਾਂ ਸਾਰੀ ਗੱਡੀਆਂ ਦੀ ਹੁਣ CCTV ਕੈਮਰਿਆਂ ਦੇ ਵਿਚਕਾਰ ਜਿੰਨੇ ਵੀ ਉਹ ਕੈਦ ਹੋ ਚੁੱਕੀਆਂ ਨੇ, ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।